<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਆ ਤੁਹਾਡਾ Bhangu ਵਲੌਗ ਦੇ ਵਿੱਚ। ਹੋਲੀ ਆਪਣਾ ਚੇਂਜ ਤੇ ਆਪਾਂ ਘਰੇ ਪਹੁੰਚ ਗਏ ਸੀਗੇ ਤੇ ਵਲੌਗ ਆਪਾਂ ਨੇ ਸ਼ੂਟ ਨਹੀਂ ਕੀਤਾ। ਆ ਫਿਣਸੀ ਦੇਖੋ ਸਾਲੀ ਗੱਡੀ ਨਿਕਲੇ ਹੀ ਨੱਕ ਪਰ। ਤਾਂ ਨਿਆਣਿਆਂ ਦੇ ਫੋੜੇ ਫਿਣਸੀਆਂ ਨਿਕਲਦੇ ਨਹੀਂ, ਸਾਡੇ ਐਡੇ ਐਡੇ ਫੋੜੇ। ਤੇ ਹੁਣ ਚੱਲ ਵਲੌਗ ਦੇ ਸ਼ੁਰੂ 'ਚ ਹੀ ਫੋੜੇ ਫਿਣਸੀਆਂ ਹੋ ਗਈਆਂ। ਤੇ ਚੱਲਦੇ ਆ ਆਪਾਂ ਗੱਡੀ ਖਾਲੀ ਕਰਨ ਪੰਚਕੂਲੇ, ਹਨਾ। ਤੇ ਜੱਸੀ ਹੋਣ ਗਏ ਆ ਕਣਕ ਵੱਢਣ, ਜਾਣਾ ਆਪਾਂ ਨੇ ਵੀ ਆ। ਆਪਾਂ ਗੱਡੀ ਖਾਲੀ ਕਰਕੇ ਫੇਰ ਜਾਵਾਂਗੇ। ਤੇ ਏਸੀ ਲਵਾਵਾਂਗੇ, ਏਸੀ, ਫਰਿੱਜ ਤੁਹਾਨੂੰ ਬਾਅਦ ਚ ਦਿਖਾਉਂਦੇ ਆ, ਪਿਆ ਫਰਿੱਜ ਪਿੱਛੇ। ਤੇ ਹੋਰ ਵੀ ਬਹੁਤ ਸਮਾਨ ਜਿਹੜਾ ਜਿਹੜਾ ਆਇਆ ਵਾ। ਇੱਕ ਆਹ ਏ ਬਲੂਟੁੱਥ ਕੰਨਾਂ 'ਚ ਲਾਣੇ ਵਾਲੀ, ਇੱਕ ਆਹ ਹੋ ਗਿਆ, ਆ ਵੀ ਆ ਦੋਏ ਕੰਨਾਂ 'ਚ ਲਾਣੇ ਵਾਲੇ, ਇਹ ਏਅਰਪੋਡ ਆ ਐਪਲ ਦੇ। ਦੱਸਾਂਗੇ ਸਾਰਾ ਕਿਹੜਾ ਕਿਹਨੇ ਭੇਜਿਆ ਤੇ ਦਿਖਾਵਾਂਗੇ ਵੀ। ਫਿਲਹਾਲ ਚੱਲਦੇ ਆ ਹੁਣ ਤੇਲ ਪਵਾਉਂਦੇ ਆ, ਚੱਲ ਗਏ ਆਪਾਂ, ਠੀਕ ਆ, ਫਿਰ ਮਿਲਦੇ ਆ ਤੁਹਾਨੂੰ। ਲਓ ਵੀ ਮਿੱਤਰੋ, ਆਪਾਂ ਆ ਗਏ ਇਸ ਟਾਈਮ ਜਿਹੜਾ ਅੰਬਾਲੇ ਤੋਂ ਬਰਵਾਲੇ ਨੂੰ ਰੋਡ ਗਿਆ ਵਿੱਚ ਨੂੰ, ਰਾਣੀ ਮਾਜਰਾ ਹੋ ਗਏ। ਤੇ ਸਿਕਿਉਰਿਟੀ ਵਾਲੇ ਨੂੰ ਫੋਨ ਕੀਤਾ ਸੀਗਾ ਆਪਾਂ ਨੇ, ਉਹ ਕਹਿੰਦਾ ਫਤਿਹਪੁਰ ਬੇੜੇ ਨੂੰ ਆ ਜਾ। ਫਤਿਹਪੁਰ ਬੇੜਾ ਤਾਂ ਪਰਲੇ ਵਾਲਾ ਰੋਡ ਆ। ਇੱਥੋਂ ਆਪਾਂ ਨੇ 11 ਕੁ ਕਿਲੋਮੀਟਰ ਜਾਣਾ, 11 ਕਿਲੋਮੀਟਰ ਜਾ ਕੇ ਡਰਾਈਵਰ ਸਾਈਡ, ਹਾਂ, ਕੰਡਕਟਰ ਸਾਈਡ ਮੁੜ ਜਾਣਾ। ਉੱਥੋਂ 2 ਕੁ ਕਿਲੋਮੀਟਰ ਫੇਰ ਅੱਗੇ ਜਾ ਕੇ ਫੈਕਟਰੀ ਆ। ਤੇ ਹੁਣ ਚੱਲਦੇ ਆ। ਤੇਲ ਆਪਾਂ ਨੇ ਪਵਾ ਲਿਆ ਸੀਗਾ, ਕਿਉਂਕਿ ਉੱਥੇ ਸੀਗਾ ਰਸ਼, ਰਸ਼ ਕਰਕੇ ਵੀਡੀਓ ਵਾਡੀਓ ਬਣਾਈ ਨਹੀਂ ਆਪਾਂ ਨੇ। ਤੇ ਚੱਲਦੇ ਆ ਹੁਣ, ਦੇਖਦੇ ਆ ਫੈਕਟਰੀ 'ਚ ਜਾ ਕੇ ਕਦ ਕੁ ਤਾਈਂ ਕਰਦੇ ਆ ਖਾਲੀ। ਲਓ ਵੀ ਮਿੱਤਰੋ, ਆਹ ਸਾਹਮਣੇ ਆ ਗਈ ਫੈਕਟਰੀ। ਤੇ ਕਰਾਨੇ ਆ ਜਾ ਕੇ ਐਂਟਰੀ। ਬਨਾਲ।
ਹਾਂ ਵੀ ਮਿੱਤਰੋ, ਸ਼ਿਫਟ ਚੱਲਦੀ ਪਈ ਆ ਇਹਨਾਂ ਦੀ। ਕਹਿੰਦੇ ਵੀ ਥੋੜ੍ਹੀ ਦੇਰ ਬਾਅਦ ਆਈਂ ਐਂਟਰੀ ਕਰਾਉਣ। ਤੇ ਹੁਣ ਇੰਨੇ ਆਪਾਂ ਬੱਤੇ ਬੁੱਤੇ ਨੂੰ ਦੇਖਦੇ ਹਾਂ, ਖੋਲ ਦਿੰਦੇ ਆ, ਇੰਨੇ ਵਿਹਲੇ ਹੀ ਆ। ਲਓ ਵੀ ਮਿੱਤਰੋ, ਹੁਣ ਦਿਖਾਉਂਦੇ ਆ ਤੁਹਾਨੂੰ ਸਮਾਨ ਵੀ ਕਿਹੜਾ ਕਿਹੜਾ ਕਿਹਨੇ ਕਿਹਨੇ ਭੇਜਿਆ। ਸਭ ਤੋਂ ਪਹਿਲਾਂ ਤਾਂ ਆਹ ਭੇਜੇ ਆ ਆਪਣੀ ਭੈਣ ਨੇ, ਠੀਕ ਆ, ਏਅਰਪੋਡ ਐਪਲ ਦੇ ਓਰੀਜਨਲ, ਠੀਕ ਆ, ਇਹ ਗੁਰਵਿੰਦਰ ਨੇ ਭੇਜੇ। ਤੇ ਆਹ ਸਮਾਨ ਆ ਜਿਹੜਾ, ਆਹ ਜਿਹੜੀ ਬਲੂਟੁੱਥ ਲਾਈ ਵੀ ਆ ਕੰਨ ਨੂੰ, ਆਹ ਇਹਦਾ ਚਾਰਜਰ ਆ ਹਨਾ, ਇਹਦੇ ਉੱਪਰ ਇਹ ਇਦਾਂ ਲੱਗ ਜਾਂਦੀ ਆ ਆਹ। ਇਦਾਂ ਹੀ, ਇਦਾਂ। ਆਹ ਦੇਖੋ, 88% ਆਹ ਏ ਇਹਦਾ ਜੁਗਾੜਮੈਂਟ। ਚਲ ਇਹਨੂੰ ਚਾਰਜ ਹੋ ਲੈਣ ਦੋ ਇੰਨੇ ਹੁਣ। ਤੇ ਹੁਣ ਆ ਗਈਆਂ ਆਹ ਲਾਈਟਾਂ। ਆਹ ਭੇਜੀਆਂ ਆਪਾਂ ਨੂੰ ਗਗਨ ਬਾਈ ਨੇ ਕੈਨੇਡਾ ਤੋਂ। ਇਹ ਲਾਈਟਾਂ ਸਾਈਡਾਂ 'ਚ ਲੱਗਣਗੀਆਂ, 12 ਵੋਲਟ ਦੀਆਂ ਲਾਈਟ ਆਹ। ਤੇ ਆਹ ਫੁੱਟ ਫੁੱਟ ਦੀ ਦੂਰੀ ਪਰ ਇਦਾਂ ਹੀ ਵਾਟਰਪ੍ਰੂਫ ਆ ਇਹ। ਆਹ ਦੇਖੋ, ਇਹਦੇ ਪਿੱਛੇ ਦਿਖਾਨਾ ਮੈਂ ਤੁਹਾਨੂੰ। ਆਹ ਦੇਖੋ, ਪਾਣੀ ਪੂਣੀ ਨਹੀਂ ਜਾਂਦਾ, ਇਦਾਂ ਹੀ ਸੁਰਾਖ ਮਾਰ ਕੇ ਇਦਾਂ ਹੀ ਧੱਕ ਹੋ ਜਾਣਗੀਆਂ। ਇਹ ਗਗਨ ਬਾਈ ਨੇ ਭੇਜੀਆਂ ਸਾਰੀਆਂ ਆਪਾਂ ਨੂੰ। ਇਹ ਤਕਰੀਬਨ ਹੈਗੀ 100 ਕੁ ਦੇ ਨੇੜੇ ਤੇੜੇ ਲਾਈਟ ਹੈਗੀ ਆਹ, ਹੈਂ। ਤੇ ਆਹ ਸਾਰੀਆਂ ਮਤਲਬ ਕਿ ਜਿਹੇ 100 ਤਾਂ ਨਹੀਂ ਲੱਗਣੀਆਂ, ਮਤਲਬ ਥੋੜ੍ਹੀਆਂ ਲਾ ਲਾਂਗੇ, ਬਾਕੀ ਆਪਣੇ ਕੋਲ ਰੱਖ ਲਾਂਗੇ ਸਪੇਅਰ, ਜੇ ਮੰਨ ਲਾ ਹਨਾ ਖਰਾਬ ਹੁੰਦੀ ਹੋਈ ਕੋਈ, ਉੱਥੇ ਲਾ ਦਾਂਗੇ। ਤੇ ਥੋੜ੍ਹੀਆਂ ਲਾਵਾਂਗੇ ਗੁਰਿੰਦਰ ਬਾਈ ਵਾਲੀ ਗੱਡੀ ਤੇ ਆਹ। ਤੇ ਆਹ ਮਾਈਕ ਆ, ਠੀਕ ਆ, ਇਹ ਮਾਈਕ ਵੀ ਆਪਾਂ ਨੂੰ ਗਗਨ ਬਾਈ ਨੇ ਭੇਜੇ ਆ, ਠੀਕ ਆ। ਇਹਦਾ ਜੁਗਾੜ ਕਰਕੇ ਇਹ ਲਾਵਾਂਗੇ। ਤੇ ਹੁਣ ਆਨੇ ਆ ਮਿੱਤਰੋ ਇੱਧਰ, ਕਹਿੰਦੇ ਆਹ ਕਿਹਨੇ ਭੇਜਤੀਆਂ ਇਹ ਦੋ ਫਰਿੱਜਾਂ ਏ। ਰੁਕ ਜਾ, ਮੈਂ ਬਾਹਰ ਕੱਢਦਾ ਇਹਨੂੰ। ਦੇਖੋ ਬਈ ਮਿੱਤਰੋ, ਆਹ ਏ ਫਰਿੱਜ, ਮੰਨ ਲਓ ਇਹਨੂੰ ਕਹਿੰਦੇ ਆ ਫਰਿੱਜ।
ਸਭ ਤੋਂ ਪਹਿਲਾਂ ਤਾਂ ਆ ਗਈਆਂ ਇਹਨਾਂ ਦੇ ਜੇਬਾਂ ਸਾਈਡਾਂ 'ਚ। ਆਹ ਜੇਬਾਂ ਆ ਗਈਆਂ। ਬਲੈਕ ਡੈਕਰ ਕੰਪਨੀ ਦੀ ਫਰਿੱਜ ਆ ਆਹ। ਇਹ ਭੇਜੀ ਆ ਆਪਾਂ ਨੂੰ ਜੱਗੀ ਬਾਈ ਨੇ ਇੰਗਲੈਂਡ ਤੋਂ। ਇੰਗਲੈਂਡ ਤੋਂ ਫਰਿੱਜਾਂ ਆ ਗਈਆਂ। ਹੁਣ 24 ਲੀਟਰ ਦੀ ਫਰਿੱਜ ਆ ਇਹ। ਇਹ ਐਦਾਂ ਖੁੱਲ ਜਾਂਦੀ ਹੈ ਮੇਰੇ ਵੀਰੋ। ਆਹ ਦੇਖੋ, ਆਹ ਦਿਖਦਾ ਨਾ ਪਾਣੀ, ਇਹ ਪਾਣੀ ਉਹ ਕਰਦੀ ਆ ਠੰਡਾ, ਚਿਲਡ। ਆਹਾ ਹਾ ਹਾ। ਇਹ ਆ ਦਿਖਦਾ ਬੋਤਲ ਨੂੰ ਪਸੀਨਾ ਆਇਆ ਹੋਇਆ। ਇਹ ਰਾਤ ਰੱਖੀ ਸੀਗੀ ਮੈਂ। ਇਹ ਬੈਟਰੀ ਤੇ ਵੀ ਚੱਲਦੀ ਆ। ਇਹ ਦਿਖਾਨਾ ਮੈਂ ਤੁਹਾਨੂੰ। ਇਹ ਆ ਦੇਖੋ, AC current, DC current. AC ਹੁੰਦਾ ਜਿਹੜਾ ਆਪਣਾ ਘਰ ਵਾਲਾ ਹੁੰਦਾ, ਇਹਦੇ ਨਾਲ ਦੋ ਲੀਡਾਂ ਪਈਆਂ ਉਹ 'ਚ। ਇਹਨੂੰ ਲਾਓ ਤੇ ਸੁੱਚ ਲਾ ਦਿਓ, AC current ਹੋ ਗਿਆ। ਇੱਧਰ ਆ ਗਿਆ DC, ਇਹ 12 ਵੋਲਟ ਤੇ ਲੱਗੂਗੀ, ਠੀਕ ਹੈ। ਇਹਨੂੰ ਥੱਲੇ ਕਰ ਦਿਓ AC, ਉੱਪਰ ਕਰ ਦਿਓ DC। ਤੇ ਥੱਲੇ ਇਹਨੂੰ ਕਰੋਗੇ ਤਾਂ ਠੰਡਾ ਕਰੂਗੀ, ਉੱਪਰ ਕਰੋਗੇ ਤਾਂ ਗਰਮ ਵੀ ਕਰਦੀ ਹੈ ਚੀਜ਼। ਮੰਨ ਲਾ ਆਪਾਂ ਨੇ ਰੋਟੀ ਰੂਟੀ ਰੱਖਣੀ ਆ, ਰੋਟੀ ਗਰਮ ਕਰਨੀ ਆ, ਹਨਾ, ਇਹਦੇ 'ਚ ਲਾ ਦਿਓ ਤਾਂ ਇਹ ਗਰਮ ਹੋ ਜਾਊਗੀ। ਤੇ ਇੱਥੇ ਹੋ ਜਾਂਦੀ ਹੈ ਇਹ ਆਫ, ਇੱਥੇ ਹੌਟ, ਠੀਕ ਆ। ਆਪਾਂ ਕੋਲਡ ਉਰੇ ਰੱਖਾਂਗੇ। ਇਹਨੂੰ DC ਕਰ ਦਿਓ, ਠੀਕ ਆ, AC ਕਰ ਦਿਓ ਤਾਂ ਬਿਜਲੀ ਵਾਲੀ, DC ਕਰ ਦਿਓ ਤਾਂ ਦੂਜੀ, ਠੀਕ ਆ ਨਾ। ਤੇ 24 ਲੀਟਰ ਦੀ ਫਰਿੱਜ ਆ ਬਾਈ ਆਹ, ਦੇਖ ਲਓ ਇੱਕ ਵਾਰੀ, ਪੂਰੀ ਘੈਂਟ ਆ, ਕੋਈ ਐ ਨਹੀਂ ਹੈਗਾ ਵੀ ਹਲਕਾ ਸੌਦਾ। ਧੰਨਵਾਦ ਜੱਗੀ ਬਾਈ। ਇਹ ਏਅਰ ਟਾਈਟ ਆ ਪੂਰੀ ਆਹ, ਆਹ ਦੇਖੋ ਲੱਗੀ ਵੀ ਆ ਇਹਦੇ, ਹਨਾ। ਤੇ ਆ ਵਿੱਚ ਪਾਰਟੀਸ਼ਨ ਵੀ ਹੋ ਜਾਂਦੀ ਹੈ ਇਹਦੇ, ਇਹ ਬੰਦ ਹੋ ਜਾਂਦੀ ਹੈ ਮੇਰਾ। ਇਹ ਐਦਾਂ ਮੰਨ ਲਾ ਐਦਾਂ ਕੱਢਣੀ ਆ, ਐਦਾਂ ਕਰ ਲਓ। ਇੱਧਰ ਆਪਣਾ ਫਲ ਫਰੂਟ ਆ ਗਿਆ, ਹੋਰ ਐਰਾ ਵਗੈਰਾ ਸਮਾਨ ਆ ਗਿਆ, ਹਨਾ, ਚੌਕਲੇਟਾਂ ਆ ਗਈਆਂ। ਤੇ ਇੱਧਰ ਆਪਣਾ ਪਾਣੀ ਪੂਣੀ ਆਰਾਮ ਨਾਲ ਰੱਖਿਆ ਜਾਂਦਾ। ਲੈ ਪਾਣੀ ਪੀ ਹੀ ਲਈਏ ਠੰਡਾ ਕੱਢ ਕੇ। ਪਸੀਨੇ ਛਡਾਏ ਪਏ ਆ ਕਹਿੰਦੇ ਮੇਰੇ ਵੀਰੋ। ਤੇ ਧੰਨਵਾਦ ਗਗਨ ਬਾਈ ਤੁਹਾਡਾ ਵੀ, ਤੇ ਧੰਨਵਾਦ ਭੈਣੇ ਤੇਰਾ ਵੀ ਇਹਦੇ ਵਾਸਤੇ, ਠੀਕ ਆ। ਤੇ ਹੁਣ ਜਿਹੜਾ ਵੀ ਬੰਦਾ ਆਇਆ ਕਰੂਗਾ ਆਪਣੇ ਕੋਲ ਠੰਡਾ ਪਾਣੀ ਪੀਆ ਕਰੂਗਾ ਗੱਡੀ 'ਚ, ਜੱਗੀ ਬਾਈ ਕਰਕੇ।
ਤੇ ਆਹ ਬਾਈ ਜਿਹੜੀਆਂ ਫਰਿੱਜਾਂ, ਇਹ ਵੀ ਦੋ ਭੇਜੀਆਂ ਜੱਗੀ ਬਾਈ ਨੇ, ਇੱਕ ਮੇਰੀ, ਇੱਕ ਗੁਰਿੰਦਰ ਬਾਈ ਦੀ। ਗੁਰਿੰਦਰ ਬਾਈ ਦੀ ਘਰੇ ਪਈ ਹੈ। ਗੁਰਿੰਦਰ ਬਾਈ ਆਊਗਾ ਆਪਣੇ ਕੋਲੇ ਕਾਰ ਲੈ ਕੇ, ਤਾਂ ਫਿਰ ਚੱਕ ਲੈ ਜਾਊਗਾ। ਤੇ ਹੁਣ ਕਰਦੇ ਆਂ ਫੋਨ ਆਪਾਂ ਗੁਰਿੰਦਰ ਬਾਈ ਨੂੰ, ਪੁੱਛਦੇ ਆਂ ਵੀ ਏਸੀ ਦਾ ਕਿਵੇਂ ਕਰਨਾ, ਵੀ ਲਵਾਉਣਾ ਤਾਂ ਹਲੇ ਕਿ ਠਹਿਰ ਕੇ ਲਵਾਉਣਾ। ਠੀਕ ਆ, ਫਿਨਸੀ ਭੰਨਤੀ ਮੈਂ। ਲਓ ਜੀ ਮਿੱਤਰੋ, ਮਾਲ ਤਕਰੀਬਨ ਆਪਣਾ ਓਕਣੇ ਹੀ ਪਿਆ ਜਿੱਕਣੇ ਰਖਾਇਆ ਉਹਦਾ। ਤੇ ਬੱਤਿਆਂ ਦੇ ਨਟ ਖੋਲ੍ਹਤੇ ਆਪਾਂ ਨੇ। ਹੁਣ ਜਦ ਖਾਲੀ ਕਰਨ ਨੂੰ ਕਹਿਣਗੇ, ਕੱਢ ਕੱਢ ਕੇ ਉੱਥੇ ਹੀ ਰੱਖ ਦਾਂਗੇ, ਕਿਉਂਕਿ ਆਹ ਇਹਨਾਂ ਨੇ ਰੋਕੀ ਵੀ ਆ ਬਾਟੀ, ਬਾਡੀ, ਬਾਟੀ ਕਹਿ ਰਿਹਾ, ਇੱਧਰ ਉੱਧਰ ਜਾਣੇ ਤੋਂ। ਤੇ ਆਹ ਆਪਣਾ ਕੰਮ ਫਿਨਿਸ਼। ਫੱਟੇ ਕੱਢਣੇ ਆ, ਫੱਟੇ ਕੱਢ ਕੇ ਵਿਹਲੇ। ਲਓ ਜੀ ਮਿੱਤਰੋ, ਕੰਡਾ ਗਿਆ ਹੋ ਆਪਣੀ ਗੱਡੀ ਦਾ। ਤੇ ਹੁਣ ਉਹ ਸਾਹਮਣੇ ਜਾਣਾ ਆਪਾਂ ਨੇ ਸਟੋਰ 'ਚ। ਪਲੇਟਾਂ ਦੇਖੋ ਕਿੱਡੀਆਂ ਕਿੱਡੀਆਂ ਮੋਟੀਆਂ। ਤੇ ਲਓ ਬਾਈ, ਟਾਈਮ ਹੋ ਗਿਆ 10 ਵੱਜ ਗਏ 37 ਮਿੰਟ। ਤੇ ਇੱਧਰ ਸ਼ੰਟੀ ਬਾਈ ਆਇਆ ਮਿਲਣ।
ਸਤਿ ਸ਼੍ਰੀ ਅਕਾਲ ਜੀ।
ਤੇ ਉੱਧਰ ਉਸਤਾਦ ਨੂੰ ਹੌਲੀ ਹੌਲੀ ਦਿਖਾਉਂਦੇ ਆ। ਆ ਗਿਆ। ਤੇ ਉਸਤਾਦ ਦਾ ਨਾਮ ਹੈ ਬਿੱਲਾ, ਬਿੱਲਾ ਬੱਗੇ ਪਿੰਡ ਵਾਲਾ। ਤੇ ਬਾਈ ਲੈ ਕੇ ਆਏ ਚਾਹ, ਚਾਹ ਦੀ ਤਾਂ ਖੇਚਲ ਕਰੀ, ਉਦਾਂ ਹੀ ਮਿਲਣ ਆ ਜਾਂਦੇ ਤੁਸੀਂ। ਤੇ ਹੁਣ ਚਾਹ ਪੀਂਦੇ ਆ। ਤੇ ਲਓ ਤੁਸੀਂ ਵੀ ਪੀਓ ਚਾਹ। ਇੱਕ ਬਾਈ ਹੋਰ ਆ ਰਿਹਾ, ਉਹਨੂੰ ਵੀ ਮਿਲਵਾਉਂਦੇ ਆ ਤੁਹਾਨੂੰ। ਉਹਦਾ ਕਿਆ ਨਾਮ?
ਉਹਦਾ ਨਾਮ ਗੁਰਜਿੰਦਰ ਆ।
ਗੁਰਜਿੰਦਰ ਆ। ਤੇ ਕਰਦੇ ਆ ਗੱਡੀ ਖਾਲੀ ਆਪਾਂ। ਇਹ ਕਹਿੰਦੇ ਪਰਚੀ ਲਿਆਓ ਪਿੱਛੇ ਵਾਲੀ, ਕੰਡਾ ਪਰਚੀ। ਹੁਣ ਪਿੱਛੇ ਵਾਲੀ ਸਾਨੂੰ ਦਿੱਤੀ ਨਹੀਂ, ਅਸੀਂ ਕਿੱਥੇ ਬਣਾ ਕੇ ਦੇ ਦਈਏ ਇਹਨਾਂ ਨੂੰ। ਤੇ ਹੁਣ WhatsApp ਤੇ ਮੰਗਾਨੇ ਆ ਕੰਡਾ ਪਰਚੀ। ਤੇ ਇੱਧਰ ਬਾਈਆਂ ਨਾਲ ਕਰਦੇ ਆ ਆਪਾਂ ਗੱਲਾਂ ਬਾਤਾਂ। ਫੋਨ ਆ ਗਿਆ ਪਾਰਟੀ ਵਾਲੇ ਦਾ। ਲੈ ਬਈ, ਬਾਈ ਉਹਨਾਂ ਦਾ ਆਏ ਮਿਲਣ, ਇੱਕ ਰੱਬ ਦਾ ਜੀ ਵੀ ਆਇਆ। ਉਹ ਦੇਖ ਦਰਵੇਸ਼, ਇਹ ਵੀ ਨਾਲੇ ਆ ਗਿਆ। ਆ ਜਾ ਮਚੋਜਾ ਗਾਣਾ, ਆ ਜਾ। ਉਹ ਤੇਰਾ ਭਲਾ ਹੋ ਜਾਏ। ਓ ਮਾਈ ਗੌਡ, ਇਹ ਤੈਨੂੰ ਕਿਹਨੇ ਕਿਹਾ ਸੀ ਕਰਨੇ ਨੂੰ?
ਭਾਜੀ ਧੱਕਾ।
Come on baby.
ਆਇਆ।
ਦੇ ਦੇ ਬਾਈ ਨੂੰ ਦੇ, ਫੜ। ਆ ਜਾਓ ਭਾਈ, ਠੰਡਾ ਪੀ ਲਓ। ਲਓ ਵੀ ਮਿੱਤਰੋ, ਗੱਡੀ ਲੱਗ ਗਈ ਖਾਲੀ ਹੋਣ। ਤੇ ਬਾਈ ਦਾ ਚੈਨਲ ਆ ਆਪਣੇ ਦਾ, ਇਹਦਾ ਕਰੋ ਬਾਈ ਨੂੰ ਸਪੋਰਟ। ਕਿਆ ਨਾਮ ਆ ਚੈਨਲ ਦਾ?
ਭੋਲੂ 6463।
ਭੋਲੂ 6463। ਤਾਂ ਇਹਦੇ ਲਿਖਾਂਗੇ, ਲਿੰਕ ਪਾ ਦਾਂਗੇ ਡਿਸਕ੍ਰਿਪਸ਼ਨ 'ਚ, ਤੇ ਸਾਰੇ ਭਰਾ ਫੋਲੋ ਕਰ ਲਿਓ ਬਾਈ ਨੂੰ, ਸਬਸਕ੍ਰਾਈਬ ਕਰ ਲਿਓ ਤੇ ਕਰੋ ਬਾਈ ਨੂੰ ਸਪੋਰਟ, ਹਨਾ, ਸਾਰੇ ਜਣੇ। ਤੇ ਬਾਈ ਦੇ ਕੋਲ ਗੱਡੀ ਆ। ਲੋਕਲ ਹੀ ਚੱਲਦਾਂਗੇ ਬਾਹਰ ਨੂੰ?
ਨਹੀਂ, ਆਪਾਂ ਲੋਕਲ।
ਲੋਕਲ।
6463 ਹੈ ਗੱਡੀ।
64, ਅੱਛਾ, ਗੱਡੀ ਦਾ ਨੰਬਰ ਵੀ 6463 ਆ। ਤੇ ਹੁਣ ਗੱਡੀ ਖਾਲੀ ਕਰਕੇ ਦੇਖਦੇ ਆਂ, ਵਿੱਚ ਨੂੰ ਇਹ ਲੰਘ ਜਾਂਗੇ ਉਰੇ ਨੂੰ ਜੜੌਤ ਨੂੰ। ਸੜਕ ਤਾਂ ਸਾਫ਼ ਹੀ ਹੋਣੀ।
ਪੂਰਾ ਸਾਫ਼ ਹੈ।
ਹਾਂ।
ਬਸ ਹੈ ਤਾਂ ਸਿੰਗਲ ਹੀ ਹੈ।
ਚੱਲ ਸਿੰਗਲ ਦਾ ਕੋਈ ਉਹ ਨਹੀਂ, ਮਤਲਬ ਆਹ ਰੋਡ ਛੱਡਣਾ ਨਹੀਂ।
ਆਹ ਰੋਡ ਨਹੀਂ ਛੱਡਣਾ, ਬਸ ਸਿੱਧਾ ਜੜੌਤ ਨਿਕਲੂਗਾ।
ਸਿੱਧਾ ਜੜੌਤ, ਦਵਿੰਦਰ ਜੜੌਤ ਦੇ ਪਿੰਡ ਹੈ। ਚੱਲ ਦੇਖਾਂਗੇ, ਇਹਨੂੰ ਮਿਲ ਕੇ ਜਾਵਾਂਗੇ, ਨਾਲੇ ਤੁਹਾਨੂੰ ਵੀ ਮਿਲਾਵਾਂਗੇ ਚਾਚੇ ਨੂੰ, ਪੁਆਧ ਵਾਲੇ ਨੂੰ। ਲਓ ਭਾਈ, ਦੇ ਭੈਣ ਦਾ ਹੀ ਯਾਰ, ਕਿਹਾ ਵੀ ਮੈਂ ਕਿਹਾ ਆਰਾਮ ਤੇ ਗੱਡੀ ਖਾਲੀ ਕਰ। ਫੁਕਰਾਪੰਤੀ ਚ ਸਾਲੇ ਪਹਿਲਾਂ ਇਹਨੇ ਉਹ ਕਰਤਾ ਆ, ਸਾਰੀਆਂ ਇੱਧਰ ਗੇਰਤੀਆਂ ਦੀਆਂ। ਜਮਾਂ ਹੀ ਚੱਕ ਹੋ ਜਾਂਦੀ ਹੈ ਸਾਲੀ ਕ੍ਰੇਨ।
ਮਾਰਾ ਉੱਧਰ ਦੇਖ ਤੱਕੀ। ਅੱਛਾ। ਕਿੱਧਰੋਂ ਉੱਠੀ ਦੀ? ਬੜਾ ਵਜਨ ਹੋਇਆ।
ਲੈ ਬਾਈ।
ਸੱਤੀ ਦਾ ਕੱਲਾ ਹੀ ਚੱਕ ਦੇਗਾ।
ਹੋ ਗਈ ਖਾਲੀ। ਚਲੋ ਮਿੱਤਰੋ, ਕਰਾਈਏ ਕੰਡਾ। ਲਓ ਵੀ ਮਿੱਤਰੋ, ਕੰਡਾ ਕਰਾਈਏ। ਤੇ ਬਾਈ ਦੇਖ ਲਓ ਕਿੰਨੇ ਇਕੱਠੇ ਹੋ ਗਏ ਆ ਹੁਣੇ। ਇਹਨੂੰ ਕਹਿੰਦੇ ਆ ਮਿੱਤਰੋ ਪਿਆਰ। ਆਹਾ। ਐ ਮਿੱਤਰੋ, ਬਾਈ ਲਗੇ ਪਵਾਉਣ ਬੱਤੇ। ਮੈਂ ਕਹਿੰਦਾ ਪਾ ਲੈਣੇ। ਨਟ ਉੱਧਰ ਪਿਆ ਹੁਣ। ਆ ਪਿਆ ਸੱਚ। ਇੱਧਰ ਵਾਲਾ ਆ ਜਾਊਗਾ, ਆ ਕੇ ਹੋਰ ਟਾਈਟ ਕਰਾਂ।
ਨਾ, ਨਾ, ਇਹ ਤਾਂ ਆ ਗਿਆ ਇੱਧਰ ਨਾ।
ਆ ਜਾਣਾ।
ਅੱਜ ਵੱਢ ਰਹੇ ਚੱਲ।
ਛੱਡ ਦੇ।
ਟਰੈਲੀਆਂ ਵਿਹਲੀਆਂ ਹੋਣੀਆਂ। ਪੂਰਾ ਵੀ ਟਿੱਪਰ ਭਰਿਆ ਸੀ ਥੋੜਾ, ਇੱਕ ਟਰੈਲੀ ਵਾਲਾ ਭਰ ਲਿਆ, ਇੱਕ ਟਰੈਲੀ ਭਰ ਲਿਆ। ਇਹ ਤਾਂ ਏਸੀ ਦੇ ਨਜ਼ਾਰੇ ਦੇ ਰਿਹਾ।
ਵਧੀਆ ਜੀ, ਵਧੀਆ। ਆ ਗਿਆ, ਅੱਗੇ ਹੋਰ ਟਾਈਟ ਕਰਾਂ। ਹਾਂ ਬਾਈ।
ਆ ਗਿਆ, ਆ ਗਿਆ ਇੱਧਰ ਤੋਂ। ਲਿਆ ਦੇ ਪਾਨਾ ਦੀ, ਪਾਨਾ।
ਬਸ ਕਰ ਦਵਾਂ ਬੰਦ?
ਚੱਲਣ ਦੇ, ਆਪਣੀ ਬਣਾ ਲੈ।
ਐ ਘੁੰਮਦਾ ਨਹੀਂ ਹੈ ਪਾ ਜੱਤਰਾ।
ਪਤਾ ਕਿਆ ਕਰ, ਐ ਫੜ ਲਾ, ਮੰਨ ਲਾ ਐ ਕਰ ਲਿਆ, ਐ ਕਰ ਲਿਆ।
ਇਹ ਲੰਬੇ ਹੀ ਪਾਵਾਂ ਐਵਾਂ।
ਹਾਂ, ਇੱਕ ਉਹੀ ਪਊਗਾ। ਹੁਣ ਉੱਤੋਂ ਅੱਗੇ ਆ ਬਸ ਬਸ ਜ਼ਿਆਦਾ ਫ੍ਰੀ ਹੋ ਜਾ। ਲਾਈ ਮੈਂ ਪਾ ਦੇ ਅਗਲੇ ਮਾ।
ਬਲੌਗ ਬਣ ਰਿਹਾ।
ਇਹ ਬਾਲ ਚਲੇ ਇੱਧਰਲੇ ਪਾਸੇ ਪਾਈ।
ਹੈਲੋ ਗਾਇਜ਼ ਵੀਰੇ ਹੈ। ਗਾਇਜ਼ ਵੀਰੇ, ਅਸੀਂ ਲੱਗੇ ਆ ਪਾਣ ਬੱਤੇ।
ਬੱਤੇ।
ਤੇ
ਲੈ ਗਾਇਜ਼ ਵੀਰੇ, ਪਿੱਛੇ ਹੋ ਜਾਓ।
ਯਾਰ ਹੁਣੀ ਹੋ ਰਹੇ ਨੇ ਤੱਤੇ।
ਗਾਇਜ਼ ਵੀਰੇ, ਨਟ ਫੜ ਕੇ ਰੱਖ ਐਦਾਂ।
ਉਹ ਤਾਂ ਕਰਦੇ ਵੀ ਰਹਾਈ ਨਹੀਂ ਮੇਰਾ ਲੱਲੂ ਰਾਮ।
ਆਇਆ ਲੱਲੂ ਰਾਮ, ਦੇਖੀ ਮੇਰਾ ਲੱਲੂ ਰਾਮ ਬੱਤੇ ਪਾਉਂਦਾ।
ਲਿਆ ਇੱਧਰ।
ਆਂਟੀ ਆਂਟੀ ਬੱਤੇ ਵਾਲਾ ਉੱਤੇ।
ਅੱਗੇ ਹੀ ਬੈਲਟ ਪੈਣੀ ਪੈਣੀ।
ਉਹ ਕਾਲੀ ਜੀ ਪਤਾ ਨਹੀਂ ਕਿਆ ਨਵਾਂ ਵਾ।
ਸੋਨੂ ਕੌਰ।
ਸੋਨੂ ਗੌਰ।
ਦੋਨੋਂ ਹੋਰ।
ਜੋ ਪੈਸੇ ਵੱਢ ਰਹੀ ਆ ਪੂਰੇ।
ਕੀ ਬਾਤ ਆ?
ਫੋਨ ਦੇਖਿਆ ਕਿਵੇਂ ਘੁਮਾਵਾ।
ਇਹ ਹੋ ਗਿਆ ਟਾਈਟ ਇੱਧਰ।
ਇਹ ਕਰਨੀ
ਅੱਖ ਝਪਕਦੇ ਹੀ ਫੋਨ ਘੁਮਾ ਦੇ ਆ।
ਆਈ ਮੇਰਾ ਲੱਲੂ ਰਾਮ।
ਨਹੀਂ ਮੇਰਾ ਗੋਲ ਮੋਲ ਲੱਲੂ ਰਾਮ।
ਚੱਲ ਕਰਦੇ ਬੰਦ ਹਲੇ। ਚੰਗਾ ਫਿਰ।
ਓਕੇ।
ਸ਼ਾਂਟੀ ਸੇਠ, ਧੰਨਵਾਦ ਤੇਰਾ।
ਲਵ you, ਫਿਰ ਮਿਲਦੇ ਆ।
ਤੇਰਾ ਵੀ ਧੰਨਵਾਦ ਬਾਈ।
ਫਿਰ ਮਿਲਾਂਗੇ।
ਮਿਲਦੇ ਆ ਕਿਸੇ ਦਿਨ। ਆ ਤਾਂ ਫਿਰ ਅਚਾਨਚੱਕ ਮੁਲਾਕਾਤ ਹੋਈ।
ਬਸ ਉਹੀ ਬਸ ਨਿਗਾਹ ਪੈ ਗਈ ਗੱਡੀ ਤੇ ਜਾਂਦੇ ਹੋਏ, ਮੈਂ ਕਿਹਾ ਗੱਡੀ ਯਾਰ ਖੜੀ ਆ।
ਹਾਂ, ਹੁਣ ਆਹ ਰੋਡ ਸਿੱਧਾ ਹੀ ਲੰਘ ਜਾਣਾ ਵਾ। ਹੈਂ, ਠੀਕ ਆ,
ਬਾਈ ਪੱਟੀ ਵਾਲਾ ਰੋਡ ਨਹੀਂ ਛੱਡਣਾ, ਘੁੰਮਦੇ ਘੁਮਾਉਂਦੇ ਸਿੱਧਾ ਉੱਥੇ ਨਿਕਲਣਾ ਅੰਬਾਲਾ ਜੀ।
ਠੀਕ ਆ,
ਹਾਂ, ਚੱਲ ਚੰਗਾ ਫਿਰ ਹੈ।
ਓਕੇ।
ਓਕੇ, ਚਲੋ ਜੀ।
ਲਓ ਵੀ ਮਿੱਤਰੋ, ਆਪਾਂ ਜਾਵਾਂਗੇ ਜੜੌਤ ਹੋ ਕੇ। ਇਹ ਜੜੌਤ ਤੁਹਾਨੂੰ ਪਤਾ ਹੀ ਹੈ, ਜਿਹੜੇ ਪੁਆਧ ਵਾਲੇ ਏਰੀਏ ਵਾਲੇ ਬੰਦੇ ਆ ਵੀ ਕਿਹੜੇ ਉਹਦਾ ਪਿੰਡ ਆ ਜੜੌਤ ਬੰਦੇ ਦਾ। ਦੇਖਦੇ ਆ ਜੇ ਗੱਡੀ ਲਾਣੇ ਨੂੰ ਜਗ੍ਹਾ ਹੋਈ ਫਿਰ ਤਾਂ ਮਿਲ ਕੇ ਆਵਾਂਗੇ ਬਾਈ ਨੂੰ। ਲੈ ਮਿੱਤਰੋ, ਬੰਦਾ ਪਿੰਡ 'ਚ ਹੈ ਤੇ ਹੁਣ ਫੋਨ ਕੀਤਾ ਬਾਈ ਨੂੰ, ਕਹਿੰਦਾ ਮੰਡੀ 'ਚ ਆ ਰਿਹਾ ਮੈਂ, ਕਹਿੰਦਾ ਮੰਡੀ ਕੰਨੀ ਲੈ ਜੀ। ਮਿਲਦੇ ਆ ਫਿਰ, ਤੁਹਾਨੂੰ ਵੀ ਮਿਲਵਾਉਂਦੇ ਆ।
ਲਓ ਵੀ ਮਿੱਤਰੋ, ਆਹ ਰੋਡ ਗਿਆ ਇੱਧਰ ਪੰਜੋਖਰਾ ਸਾਹਿਬ ਨੂੰ, ਇਹ ਹੈ ਜੜੌਤ ਪਿੰਡ। ਆਹ ਦੇਖੋ, ਤੇ ਬਾਈ ਨੂੰ ਕਰਿਆ ਤਾਂ ਫੋਨ, ਕਹਿੰਦਾ ਆਉਂਦਾ ਮੈਂ, ਆਉਂਦਾ ਬਾਈ, ਫਿਰ ਮਿਲਦੇ ਆ। ਲੈ ਮਿੱਤਰੋ, ਇੱਕ ਬੰਦਾ ਤਾਂ ਆ ਗਿਆ ਹਮਾਰਾ।
ਬਾਈ ਕਿਆ ਬਹੁਤ ਪਤਲਾ ਹੋ ਗਿਆ ਬਾਈ।
ਆਹੇ ਹੋਰ ਕਿਆ,
ਹੋਰ ਠੀਕ ਆ।
ਐਨ ਵਧੀਆ।
ਹੋਰ ਬਾਈ, ਬਾਈ ਆ ਗਿਆ ਉਹ ਚਾਚਾ ਮਾਮਾ ਆਰਤੀ ਸਾਹਿਬ ਨੇ ਰੋਕ ਲਿਆ, ਪਰਾਂ ਲਗਾ।
ਕਿੱਥੇ ਰਹਿ ਗਿਆ ਬਾਈ? ਅੱਛਾ ਠੀਕ ਹੈ, ਠੀਕ, ਐਨ ਵਧੀਆ।
ਹੋਰ ਠੀਕ ਆ। ਤੂੰ ਤਾਂ ਜਮੀ ਬਾਈ ਪਤਲਾ ਹੋ ਗਿਆ ਹੈ।
ਤਲੀ ਵੀ ਚੀਜ਼ਾਂ ਛੋੜਦੀਆਂ, ਬਦਲਾ ਹੋ ਗਿਆ, ਬਾਹਰ ਮਿਲਦਾ ਨਹੀਂ ਖਾਣੇ ਨੂੰ। ਇਹ ਦੇਖੋ ਕੌਣ ਆ ਰਿਹਾ, ਪਛਾਣੋ ਦੂਰ ਤੇ ਹੈ। ਔਰ ਬਾਈ
ਤੇ ਮੇਰੀ ਖੁੱਲ ਗਈ ਪਟੱਤ ਦੇਣੀ ਅੱਖ ਦਾ ਗਈ ਵਿੱਚੋਂ ਗਈ।
ਮੂੰਹ ਦੇ ਵਿੱਚ ਕੌਣ ਆ ਗਿਆ?
ਤੂੰ ਬਤਾ, ਤੈਨੂੰ ਸੋਕਾ ਲੱਗਿਆ ਕਿ ਹੀਜਰ ਲੱਗਿਆ? ਕਿਆ ਹੋ ਗਿਆ, ਇਤਨਾ ਮਾੜਾ ਕਿਸ ਤਰ੍ਹਾਂ ਹੋ ਗਿਆ?
ਬਾ ਤਲੀ ਵੀ ਚੀਜ਼ਾਂ ਘੱਟ ਖਾਵਾਂ, ਰੋਟੀ ਬੇਟਾਈਮੀ ਹਰ ਟਾਈਮ, ਕਦੀ 2 ਵਜੇ ਖਾ ਰਹੇ
ਮਿਹਨਤਾਂ ਪੈਸੇ ਕਮਾ ਰਿਹਾ ਪੈਸੇ ਨਹੀਂ, ਝੋਟੇ ਖੜਾਣੇ ਸੌਖੇ ਥੋੜੀਆਂ ਹੈ ਕਿ ਨਹੀਂ?
ਆ।
ਨਹੀਂ ਚੱਲਦੇ ਸੋਹਣੇ ਲਗਾ।
ਇਸ ਤਰ੍ਹਾਂ ਤਾਂ ਫਰੀ ਵੀ ਨਹੀਂ ਹੁੰਦੀ ਫਿਰ, ਹੈ ਕਿ ਨਹੀਂ?
ਹਾਂ, ਫਿਰ ਚੱਲਦੇ ਸੋਹਣੇ ਲਗਾ ਫਿਰ।
ਘਰ ਛੱਡਣਾ ਪਵਾ
ਮੁਬਾਰਕਾਂ ਤੈਨੂੰ ਬਹੁਤ ਬਹੁਤ ਕਹਿਣਾ, ਕਾਫੀ ਦਿਨ ਹੋ ਗਏ।
ਆ ਬਾਈ ਤੁਹਾਨੂੰ ਵੀ। ਲੈ ਬਾਈ ਹੁਣ ਮਾਰਾਂ ਐਵੇਂ ਗੱਲਾਂ ਬਾਤਾਂ,
ਜੈ ਹੋ ਜੈ।
ਐਵੇਂ ਬੰਦੇ ਨੂੰ ਮਿਲ ਲੈ ਮਾਰੇ ਨੂੰ।
ਵਾਹ ਬਈ ਵਾਹ Bhangu.
ਮੈਂ ਉਰੇ ਖਾਲੀ ਆਮਣਾ ਬੈਠ ਕੇ ਗੱਡੀਆਂ ਹਰ ਬਾਈ। ਜਾਓ ਮਾਰਾ ਤੇਰੀ ਬਾਂਹ ਤੇਰੀ ਗਾ।
ਮੈਂ ਬਣਾ ਦੋ ਫਟਾਫਟ।
PB 65 AK 1919।
ਆਰਤੀ ਉਹ ਵੀ ਮਾਰਾ।
ਅੱਛਾ
ਯਾਰ ਦੋਸਤ ਆ ਹਰਵਿੰਦਰ ਸਿੰਘ ਬਣਾਈ।
ਹਾਂ ਅੱਛਾ ਬਾਈ, ਇਉਂ ਬਤਾ ਫਿਰ ਟਰੱਕਾਂ ਵਾਲੇ ਕਦ ਨੂੰ ਬਣਾ ਰਿਹਾ ਵੀਡੀਓ?
ਟਰੱਕਾਂ ਵਾਲਿਆ ਵਾ ਬਾਈ, ਮੇਰੇ ਕੋਲ ਟਰੱਕਾਂ ਵਾਲੇ ਦੀ ਬਹੁਤ ਡਿਮਾਂਡ ਆਈ ਵੀ ਆ ਵੀਡੀਓ ਬਣਾਣੇ ਕੀ। ਮੈਂ ਹਰ ਮੇਰੇ ਘਰ ਵਾਲੀ ਨੇ ਬੜੇ ਘੈਂਟ ਘੈਂਟ ਟਰੱਕਾਂ ਵਾਲੇ ਕਨਸੈਪਟ ਬਣਾਏ ਵੇ ਵੀ ਹੈ ਬੜੇ ਵਧੀਆ।
ਹੈ।
ਮੈਂ ਤੇਰੀ ਗੱਲ ਸ਼ੇਅਰ ਨਹੀਂ ਕਰਨਾ ਚਾਹੁੰਦਾ, ਫਿਰ ਐਕਸਾਈਟਮੈਂਟ ਹੋਈ ਜਾ ਹੈਨਾ।
ਹਾਂ ਇਹਦਾ
ਤੋ ਬਹੁਤ ਵਧੀਆ ਯਾਰ, ਤੁਹਾਨੂੰ ਵਧੀਆ ਲਗਾਗਾ, ਟੋਟਲ ਸਾਰੇ ਟਰੱਕਾਂ ਵਾਲਿਆਂ ਨੂੰ ਵਧੀਆ ਲਗਾਗਾ। ਐਸੇ ਕਨਸੈਪਟ ਆ ਦੋ ਤਿੰਨ ਹੈ ਮੇਰੇ ਪਾਸ, ਉਸਕੇ ਬਾਰੇ ਮੈਂ ਮੰਨਣਾ ਜਿਹੜੇ ਪੁਰਾਣੇ ਡਰਾਈਵਰ ਆ ਨਾ, ਉਹਨਾਂ ਨੇ ਜਾਣਕਾਰੀ ਵੀ ਇਕੱਠੀ ਕਰੀ ਆ ਵੀ ਮੈਨੂੰ ਇਸ ਚੀਜ਼ ਕੇ ਬਾਰੇ ਮੈਂ ਬਤਾਓ, ਬੜੇ ਜ਼ਹਿਰ ਆ।
ਹਾਂ ਹਾਂ ਵਧੀਆ। ਇਹ ਮੈਂ ਫਿਲਮ ਦੇਖੀ ਦੀ, ਉਹ ਮੈਨੂੰ ਇਉਂ ਲੱਗਿਆ ਤਾ ਬਈ ਚੱਲ ਡਰਾਈਵਰਾਂ ਕੇ ਦੁੱਖ ਦਰਦ ਦੱਸੇ ਵੀ ਹੋਵਾਂਗੇ ਸਮਾਂ ਹਨਾ।
ਹਾਂ ਹਾਂ, ਅਮਰਿੰਦਰ ਗਿੱਲ ਵਾਲੇ
ਪਰ ਅੱਗੇ ਜਾ ਕੇ ਦੇਖ, ਹਾਂ ਅੱਗੇ ਜਾ ਕੇ ਦੇਖਿਆ ਉਹ ਸਾਲੀ ਲਵ ਸਟੋਰੀ ਸੀ ਉਹ ਦਿਖਾ ਰੱਖੀ।
ਹਾਸੀਆਂ ਖੇਡੀਆਂ ਉਮਰ
ਉਸ ਮਾ ਤੋਂ ਹਾਸੀਆਂ ਖੇਡੀਆਂ ਦਿਖਾ ਰੱਖੀਆਂ, ਮੈਂ ਕਿਹਾ ਚੱਲ।
ਕੋਈ ਹਾਸੀਆਂ ਖੇਡੀਆਂ ਨਹੀਂ ਵੀ ਦਿਖਾ ਦੀ ਨਾ ਭੰਗੂ। ਇਹ ਮੈਂ ਪੁਰਾਣੀ ਗੱਡੀ ਆ ਦਿਖਾਈ ਵੀ ਬਹੁਤ ਪੁਰਾਣੀ।
ਹਾਂ।
ਲੋਕੀ ਕਿਹੜੀ ਕਿਸ਼ਤਾਂ ਤਾਰਨੀ, ਦੋ ਦਿਨ ਉਹ ਕੁੜੀ ਕੇ ਬਾਹਰੋਂ ਖੜਾ ਕਰ ਰੱਖੀ। ਜਿਵੇਂ ਤੇਰੇ ਮੇਰੇ ਵਰਗੇ ਕੀ ਜਿਹਨੂੰ ਕਿਸ਼ਤਾਂ ਤਾਰਨੀਆਂ, ਅਗਲਾ ਨੇ ਕਹਾ ਰਾਤੋਂ ਰਾਤ ਲਿਆਵਾ ਵੀ ਸਮਾਰ ਜਿਹੜਾ ਸਮਾਰ ਵਾਲ ਜਾਣ ਦੇ, ਕਿਸ਼ਤ ਖੜੀ ਆ ਉਹਨੂੰ ਤਾਂ ਬਈ ਉਹ ਕੰਮ ਆ।
ਉਹ ਨਹੀਂ ਖੜਾ। ਹਾਂ। ਇਹ ਸਮਝ ਲੈ ਮੈਂ ਏਸੀ ਲਵਾਉਣਾ ਨਾ ਇਸ ਮਾ ਹੈ, ਇਹ ਮੈਨੂੰ ਇਉਂ ਹੋ ਰਿਹਾ ਵੀ ਯਾਰ ਮੈਂ ਵਹਾਂ ਗੱਡੀ ਲੈ ਕੇ ਜਾਊਂਗਾ ਹੈ, ਵੀ ਮੈਨੂੰ ਖਰਚਾ ਵੀ ਪਏਗਾ, ਵੀ ਕਿਉਂ ਨਾ ਮੈਂ ਉਸੀ ਨੂੰ 5000 ਰੁਪਈਆ ਦੇ ਕੇ ਕਹੂੰ ਵੀ ਯਾਰ ਉਰੀ ਲਾ ਜਾ, ਹੈ ਕਿ ਨਹੀਂ?
ਹਾਂ। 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 ਉਰੇ ਲਾ ਜਾ, ਪੱਕੀ ਬਾਤ ਹੈ, ਸਹੀ ਬਾਤ ਆ।
ਵੀ ਮੰਨ ਲਾ ਇਹ ਉਰੇ ਤੇ ਜਾਊਂਗਾ, ਸਮਝ ਲੈ 100-150 ਕਿਲੋਮੀਟਰ ਆ, 100-150 ਕਿਲੋਮੀਟਰ ਜਾਊਂਗਾ, 100-150 ਕਿਲੋਮੀਟਰ ਆਊਂਗਾ, 300 ਕਿਲੋਮੀਟਰ ਹੋ ਗਿਆ ਹੈਂ।
ਹਾਂ। ਪੱਕੀ ਬਾਤ ਆ। ਹਾਂ।
ਫੇਰ ਤੇਲ ਲਾ ਲੈ 300 ਮਾ, ਸਮਝ ਲੈ 3.5 ਕੀ ਐਵਰੇਜ ਹੈ ਸੀਗੀ, ਚੱਲ ਖਾਲੀ ਮੈਂ 4 ਕੀ ਦੇ ਦੇਗੀ ਹੈਂ।
ਹਾਂ ਹਾਂ ਹਾਂ।
ਫੇਰ ਰਾਸਤੇ ਮਾ ਕੋਈ ਕੁੱਤਾ ਬਿੱਲਾ ਵੀ ਮਿਲ ਸਕਾ।
ਹੈ ਕਿੱਧਰ ਆਓ?
ਪਾਤੜਾਂ।
ਲਾਈ ਪਾਤੜਾਂ ਕੰਨੀ ਦਾ ਗੇੜਾ ਹੋਗਾ ਕੋਈ ਲਾਗ ਦੇਣਾ ਬਤਾਇਓ, ਪਰਾਂ ਗੇੜਾ ਲੈ ਕੇ ਚਲੇ ਜਾਗਾ।
ਹਾਂ
ਫਿਰ ਤੋਂ ਬਾਅਦ ਬਣ ਜਾ ਨਹੀਂ ਗੇੜਾ ਗੂੜਾ ਲੈ ਕੇ ਬੰਦਾ।
ਹਾਂ, ਜਾਂ ਮੰਨ ਲਾ ਜਿਵੇਂ ਗੇੜਾ ਲੈ ਕੇ ਗਏ ਵੇ ਫੇਰ ਤਾਂ ਚੱਲ ਹੋ ਸਕਦਾ, ਪਰ ਐ ਸਾਲਾ ਬਹੁਤ ਕੁਝ ਸੋਚਣਾ ਪਵਾ।
ਹਾਂ। ਲੈ ਵੀ ਅੱਜ ਇਹ ਭੰਗੂ ਆਇਆ ਵਾਇਆ ਮਾਰੇ ਜੜੌਤ ਮਾ, ਜੜੌਤ ਮਾ ਹਾਜ਼ਰੀ ਲੱਗ ਰਹੀ ਭੰਗੂ ਕੀ ਬਾਈ ਕੀ।
ਫੋਨ ਕਰਕੇ ਬੁਲਾਇਆ ਬਾਈ ਨੇ ਸਪੈਸ਼ਲ, ਮੈਂ ਕਿਹਾ ਯਾਰ ਉਰੇ ਨੂੰ ਲੰਘ ਰਹੇ ਤੇ, ਮੈਂ ਕਿਹਾ ਚੱਲ ਮਿਲ ਜਾ।
ਹਾਂ।
ਇਹ ਇੰਸਟਾਗ੍ਰਾਮ ਪਰ ਪਾ ਦੇ ਸਟੋਰੀ ਇੱਕ। ਲਓ ਵੀ ਮਿੱਤਰੋ ਚੱਲੀਏ ਹੁਣ, ਟਾਈਮ ਹੋ ਗਿਆ 3:22 ਹੋ ਗਏ। ਚੰਗਾ ਬਾਈ,
ਖਾਸਾ ਟਾਈਮ ਲੱਗਿਆ। ਔਰ ਬਾਈ
ਚਲਤੇ ਹੈਂ ਦੁਆ। ਉਹ ਦੇਖੋ
ਉਹ ਬਾਂਦਰ ਏ ਓਏ, ਬਈ ਉਹ ਬਾਂਦਰ ਦੇਖ ਕੇ ਨਾ ਇਹਨੂੰ, ਉਹ ਬਾਂਦਰ ਦੇਖ ਕਾ ਤੜਮੱਛੀ ਲੱਗ ਰਹੀ।
ਕੱਦੀ ਤੜਮੱਛੀ ਲੜ ਰਹੀ, ਕਦੀ ਕਦੀ ਉਰੇ ਬੈਠਾ ਕਦੀ
ਤੰਨਾ ਤੰਨਾ ਇਹਨੂੰ ਕੁਛ ਖੜਾ ਪਲਾ ਤਾਂ ਨਹੀਂ ਦਿਆ ਕਦੀ ਕਿੱਲੀ ਯਹਾਂ ਕਰ ਲੂੰ।
ਨਾ ਨਾ, ਹਮ ਇਕੱਠੇ ਹੀ ਆਏ ਤਾਂ ਇਹ ਪਹਿਲਾਂ ਆ ਗਿਆ ਸਮਝ, ਹਮ ਬਾਅਦ में ਆਏ।
ਯਹੀ ਤਾਂ ਕਹਿ ਰਹਾ ਉਹ ਪਹਿਲਾਂ ਆਇਆ ਕਦੀ ਹੋਈ ਇਹਨੂੰ ਰੂਪਾ ਦੇ ਦਿਆ ਹੁਆ ਕੋਈ ਟ੍ਰੈਪ ਨਾਲ।
ਨਾ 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 ਨਾ, ਐਸਾ ਕੁਝ ਨਹੀਂ ਹੈ, ਨਿਆਣੇ ਨਹੀਂ ਵਿਗਾੜਦੇ ਹਮ।
ਨਾ ਨਾ, ਨਿਆਣੇ ਕਿਉਂ ਵਿਗਾੜਦੇ ਇਹਨੂੰ ਨਾ ਬੇਚੈਨੀ ਰੱਖ, ਖਾਈ ਪੀ ਬੇਚੈਨੀ ਹੋਆ ਇਸ ਨੂੰ। ਇਹ ਜੋਗੀ ਕੋਈ ਵੈਦ ਮਿਲਾ ਤੈਨੂੰ ਪਤਾ ਨਾ ਬਾਹਰ ਗਏ ਨੂੰ।
ਹਾਂ ਨਾ, ਵੈਦ ਹੈਗੇ
ਯਹੀ ਜਿੱਧਰ ਬੰਗਾਲ ਨਹੀਂ, ਜਿੱਧਰ ਬੰਗਾਲ ਵਾਲਾ ਗੇੜਾ ਲਗਿਆ ਨਾ, ਬੰਗਾਲ ਵਾਲਾ ਗੇੜਾ
120 ਵਾਲੇ ਵੈਦ ਵਜਾਉਂਗਾ ਪੱਕਾ।
ਡਾਕਟਰ ਬੰਗਾਲੀ।
ਲਗਿਆ ਵਹਾਂ ਤੇ ਇਸ ਨੂੰ ਜੋਗੀ ਦਵਾਈ ਆ ਤਾਂ ਪੁੜੀਆਂ ਲਿਆਏ ਜਾਂ ਫਿਰ ਇਹਨੂੰ ਗੈਲ ਲੀਜੀਏ ਮੈਂ ਦਵਾ ਕੇ ਲਈ ਦਵਾਈ।
ਹਾਂ,
ਕਹਿੰਦੇ ਵੀ ਉਹ ਬਾਂਦਰ ਦੀ ਤਰ੍ਹਾਂ ਦਿਖਦੇ ਕਦੇ ਖਾਈ ਪੀ ਚੈਨ ਦਿੰਦੀ ਹੋਣੀ ਸਹੁਰੇ ਨੂੰ। ਕੰਮ ਕਹਦੇ, ਕੰਮ ਕਹਦੇ ਇਹਨੂੰ,
ਇੱਕ ਮਿੰਟ ਨਹੀਂ ਬੈਠਾ ਬਾਈ ਟਿੱਕੇ, ਇੱਕ ਮਿੰਟ ਵੀ
ਬਾਈ ਓ
ਕੰਮ ਕਹਦੇ ਇਹਨੂੰ ਕੰਮ।
ਜਿੱਦਾਂ ਆਇਆ।
ਬਾਈ, ਓ ਬਾਈ, ਲੈ ਸੁਣ ਲਿਓ ਫਿਰ।
ਹਾਂ
ਹੈ ਮਾਰਾ ਡੈਡੀ ਕਹੇ ਕਰਾ ਤਾ ਹੈ, ਬੰਗਾਲੀ ਕੇ ਚੁੱਤੜ ਪੰਜਾਬੀ ਕੇ ਹੱਥ ਕਦੀ ਨਹੀਂ ਟਿਕਦੇ, ਹਾਂ ਨਹੀਂ ਟਿਕਦੇ ਬਾਈ।
ਓ ਚੁੱਪ, ਇਹਨੂੰ ਕੰਮ, ਓ ਚੁੱਪ ਬਈ ਯਾਰ ਟਿਕ ਪਤਾ ਇਹ ਟਿਕ ਜਾਗਾ, ਇਹਨੂੰ ਕੰਮ ਕਹਦੇ ਕੋਈ।
ਹਾਂ,
ਇਹ ਟਿਕ ਲੈ ਲੱਤਾਂ ਦੁਖ ਰਹੀ ਮੇਰੀ ਤੋਂ ਕਹਾ ਲੈ ਮੋਢੇ ਦੁਖ ਰਹੇ, ਕਦੀ ਟਿਕ ਜਾਗਾ ਦੁਬਾਰਾ ਹਿੱਲ ਜਾ, ਕੰਮ ਕਹਦੇ।
ਮੋਢੇ ਦਾ ਮਨ ਪਤਾ ਕਰਤੇ ਤੂੰ ਕਹਾਂ ਲਗੇ ਕੰਮ ਤੇ ਟਲਾ ਹੈ, ਹੋਰ ਕੁਝ ਨਹੀਂ।
ਹਾਂ ਕੰਮ ਤੇ ਟਲਾ, ਬਹੁਤ ਟਲਾ ਸਾਲਾ।
ਲੈ ਹੁਣ ਚੱਲਦੇ ਆ, ਚੱਲ ਕੇ ਪਹਿਲਾਂ ਚੱਕ ਕੇ ਜੀਪ ਜ਼ਮੀਨ 'ਚ ਚੱਲਦੇ ਆ, ਨਾਲ ਇੱਕ ਅੱਧਾ ਜੋੜਾ ਚੱਕ ਲੈ ਜਾਂਗੇ। ਜੇ ਟਾਈਮ ਲੱਗਿਆ ਉੱਥੇ ਵੀ ਮੰਨ ਲਾ ਕਣਕ ਦਾ ਨਾ ਨਿਬੜਿਆ ਤੇ ਉੱਥੇ ਹੀ ਰਹਿ ਜਾਂਗੇ, ਨਹੀਂ ਫਿਰ ਆਪਾਂ ਆਪਣੀ ਕਾਰ ਜਾ ਕੇ ਗਏ।
ਜੋੜਾ ਮੈਂ ਤਾਂ ਕਿਹਾ ਕਹੀਂ ਟਾਇਰਾਂ ਦਾ ਜੋੜਾ ਕਹਿ ਰਿਹਾ, ਅੱਛਾ ਕੱਪੜੇ ਕਹਿ ਰਿਹਾ।
ਹਾਂ, ਕੱਪੜੇ ਦਾ।
ਜੋੜਾ ਨਹੀਂ ਸੁਣੇ, ਮੈਂ ਕਿਹਾ ਟਾਇਰਾਂ ਦਾ ਜੋੜਾ ਲੈ ਜਾ ਕੇ ਲੈ ਬਈ।
ਨਾ ਨਾ, ਕੱਪੜਿਆਂ ਦਾ ਜੋੜਾ।
ਠੀਕ ਆ ਭਾਈਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਚਾਚੇ ਭਤੀਜੇ ਕਨੀ ਤੇ।
ਠੀਕ ਹੈ ਭਾਈਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਲਵ you.
ਇਹ ਉਹਨੂੰ ਫੋਲੋ ਕਰ ਲਓ, ਇੰਸਟਾ ਆਈਡੀ ਦਵਿੰਦਰ ਜੜੌਤ, ਅਮਨ ਜੜੌਤ, ਲਿੰਕ ਪਾ ਦੂੰਗਾ ਮੈਂ ਇੱਥੇ ਡਿਸਕ੍ਰਿਪਸ਼ਨ 'ਚ ਵੀ ਆ ਜਾਊਗਾ ਤੇ ਸਾਹਮਣੇ ਸਕਰੀਨ ਤੇ ਵੀ ਆ ਰਿਹਾ ਹੋਣਾ, ਜਰੂਰ ਫੋਲੋ ਕਰਿਓ।
ਬਾਕੀ ਇਸਕੀ ਖੁਰਾਕ ਬਤਾਵਾਂਗੇ ਤੁਹਾਨੂੰ ਫਿਰ ਹਮ ਆਪਣੀ ਇੰਸਟਾਗ੍ਰਾਮ ਪਰ। ਇਹ ਦੇਖੋ ਦੀਪ ਕੀ ਉਹੀ ਕੰਮ ਆ ਬਈ,
ਹਾਂ, ਨਿੱਤ ਨਵੀਆਂ ਵੀਡੀਓ ਰੋਜ਼ 9 ਵਜੇ ਪਾਵਾਂ ਨਹੀਂ ਨਾ,
ਡੌਲਾ ਦੇਖੋ।
ਸਾਜਰੀ ਪਾ ਦੇ ਹਮ।
9 ਵਜੇ ਵੀਡੀਓ ਆ ਜਾਂਦੀ ਹੈ ਇਹਨਾਂ ਦੀ। ਚੱਲ ਫਿਰ ਠੀਕ ਆ ਬਾਈ। ਹੈਂ
ਠੀਕ ਹੈ Bhangu ਬਾਈ, ਕਹਾ ਜਿਉਂਦੇ ਰਹੇ ਤਾਂ ਮਿਲਾਂਗੇ ਲੱਖ ਵਾਰੀ, ਜੇ ਮਰ ਗਏ ਤਾਂ ਦਿਲੋਂ ਭੁਲਾਵੀਂ ਨਾ।
ਭਲਾ ਵੀ ਨਾ, Love you.
ਠੀਕ ਹੈ, love you, bye.
ਤੇ ਚਲੋ ਬਾਈ ਚੱਲਦੇ ਆ ਹੁਣ ਆਪਾਂ। ਓਕੇ ਰਿਪੋਰਟਾਂ ਐਡ ਦੀਆਂ ਸਪੋਰਟਾਂ। ਇੱਧਰ ਨੂੰ ਮੂੰਹ ਕਰਕੇ। ਹਾਂ ਲਓ ਓਏ ਮਿੱਤਰੋ, ਘਰੇ ਪਹੁੰਚ ਗਏ ਆਪਾਂ ਤੇ ਖੇਤ ਜਾਣਾ ਹੋ ਗਿਆ ਕੈਂਸਲ, ਕੱਲ੍ਹ ਨੂੰ ਜਾਵਾਂਗੇ। ਤੇ ਹੁਣ ਗੱਡੀ ਦੀ ਝਾੜ ਚੜ੍ਹਈਆ ਕਰਾਂਗੇ ਸ਼ਾਮ ਨੂੰ। 3-4 ਵੱਜਣੇ ਵਾਲੇ ਹੋ ਗਏ, ਰੋਟੀ ਖਾਂਦੇ ਹਾਂ ਹੁਣ ਤੇ ਕਰਦੇ ਹਾਂ ਇਹ ਵਲੌਗ the and ਆਪਾਂ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।